ਦੇ ਵਿੱਚ ਬਰਸਾਤ ਦੇ ਕਰਕੇ ਲੋਕ ਬੇਹਾਲ ਹੋਏ ਪਏ ਨੇ। ਪਾਸ ਕਲੋਨੀਆਂ ਦੇ ਵਿੱਚ ਦੱਸੇ ਕਿ ਪਾਣੀ ਭਰ ਚੁੱਕਿਆ ਹੈ, ਗੰਦਾ ਪਾਣੀ ਭਰਿਆ ਹੋਇਆ ਹੈ। ਸੜਕਾਂ ਤੇ ਟੋਏ ਦੇ ਕਰਕੇ ਲੋਕਾਂ ਦੀ ਪਰੇਸ਼ਾਨੀ ਵੱਧ ਗਈ ਹੈ। ਸੜਕਾਂ ਤੇ ਬਰਸਾਤ ਦਾ ਪਾਣੀ ਜਮ੍ਹਾਂ ਹੋ ਗਿਆ ਹੈ ਤੇ ਸੜਕਾਂ ਤੇ ਪਾਣੀ ਭਰਨ ਦੇ ਕਰਕੇ ਜਾਮ ਲੱਗਿਆ ਹੋਇਆ ਹੈ। ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਦੇ ਮੁਲਾਜ਼ਮ ਮੌਕੇ ਤੇ ਪਹੁੰਚੇ। ਜਮ੍ਹਾਂ ਹੋਏ ਪਾਣੀ ਦੀ ਨਿਕਾਸੀ ਦੇ ਲਈ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ।
Smart city Ludhiana, Manchester of India Ludhiana, ਮਹਾਨਗਰ ਲੁਧਿਆਣਾ, ਉਦਯੋਗਿਕ ਖੇਤਰ ਲੁਧਿਆਣਾ, ਜਿਸ ਮਰਜ਼ੀ ਨਾਮ ਨਾਲ ਇਸ ਨੂੰ ਤੁਸੀਂ ਪੁਕਾਰ ਸਕਦੇ ਹੋ, ਲੇਕਿਨ ਸਭ ਤੋਂ ਬੜਾ ਨਾਮ ਜੋ ਪਿਛਲੀ ਵਾਰ ਇਸ ਲੁਧਿਆਣਾ ਨੂੰ ਮਿਲਿਆ ਉਹ ਹੈ ਸਭ ਤੋਂ ਗੰਦਾ ਸ਼ਹਿਰ ਲੁਧਿਆਣਾ। ਪੂਰੇ ਭਾਰਤ ਦੇ ਵਿੱਚ ਹੋਏ ਸਰਵੇਖਣ ਦੇ ਵਿੱਚ ਸਭ ਤੋਂ ਗੰਦੇ ਸ਼ਹਿਰਾਂ ਦੇ ਵਿੱਚ ਦੂਸਰਾ ਨਾਮ ਲੁਧਿਆਣਾ ਦਾ ਆਇਆ। ਕਾਰਨ ਨੇ ਤੁਸੀਂ ਇਹ ਦੇਖ ਸਕਦੇ ਹੋ ਕਿ ਅੱਜ ਹੋਈ ਮਾਮੂਲੀ ਬਰਸਾਤ ਦੇ ਵਿੱਚ ਪਾਣੀ ਦੇ ਵਿੱਚ ਡੁੱਬਿਆ ਹੋਇਆ ਲੁਧਿਆਣਾ ਨਜ਼ਰ ਆ ਰਿਹਾ। ਪੂਰਾ ਸੀਵਰੇਜ ਦਾ ਬਰਸਾਤ ਦਾ ਪਾਣੀ ਹੈ, ਜਿੱਥੇ ਲੁਧਿਆਣਾ ਦੀਆਂ ਸੜਕਾਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਟੋਇਆਂ ਦੇ ਨਾਲ ਇੱਥੇ ਟੂ ਵੀਲਰ, ਬੱਸਾਂ, ਟਰੱਕ, ਹਰ ਵਹੀਕਲ ਤੁਹਾਨੂੰ ਜੂਝਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਸਭ ਤੋਂ ਬੜੀ ਗੱਲ, ਇਸੀ ਗੰਦੇ ਪਾਣੀ ਦੇ ਵਿੱਚ ਖੜੇ ਹੋ ਕੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੀਵਰੇਜ ਦਾ ਪਾਣੀ ਓਵਰਫਲੋ ਹੁੰਦਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਐਮਸੀਐਲ ਦਾ ਡਿਪਾਰਟਮੈਂਟ ਦਾ ਜਿੰਨਾ ਵੀ ਅਦਾਰਾ ਹੈਗਾ ਉਹ ਸਭ ਇੱਥੇ ਪਹੁੰਚ ਚੁੱਕੇ ਨੇ, ਆਪਣੀ ਡਿਊਟੀ ਨਿਭਾ ਰਹੇ ਨੇ। ਕਰੇਨਾਂ ਲਿਆਂਦੀਆਂ ਗਈਆਂ ਨੇ, ਟਰੈਕਟਰ ਪਹੁੰਚ ਚੁੱਕੇ ਨੇ। ਕੋਸ਼ਿਸ਼ ਕੀਤੀ ਜਾ ਰਹੀ ਹੈ ਟੋਇਆਂ ਨੂੰ ਭਰਨ ਦੀ, ਕੋਸ਼ਿਸ਼ ਕੀਤੀ ਜਾ ਰਹੀ ਹੈ ਹਾਦਸਿਆਂ ਤੋਂ ਬਚਾਉਣ ਲਈ। ਲੇਕਿਨ ਇਹ ਪੌਸ਼ ਏਰੀਆ, ਚੰਡੀਗੜ੍ਹ ਰੋਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਮੇਨ ਰੋਡ ਹੈ ਉਹਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ। ਪੌਸ਼ ਏਰੀਆ, ਉਨਤਾਲੀ ਸੈਕਟਰ, ਬੱਤੀ ਸੈਕਟਰ, ਅਠੱਤੀ ਸੈਕਟਰ, ਇਹ ਗਲਾਡਾ ਦਾ ਏਰੀਆ ਔਰ ਨਾਲ ਕਾਰਪੋਰੇਸ਼ਨ ਦਾ ਏਰੀਆ ਜਿਹੜਾ ਇਸ ਵਕਤ ਪੂਰਾ ਸੀਵਰੇਜ ਦੇ ਬਰਸਾਤ ਦੇ ਪਾਣੀ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਆ ਰਿਹਾ। ਆਉਣ ਜਾਣ ਵਾਲੇ ਲੋਕਾਂ ਨੂੰ ਤੁਸੀਂ ਇਹ ਦੇਖ ਸਕਦੇ ਹੋ ਕਿੰਨੀ ਦਿੱਕਤ ਹੋ ਰਹੀ ਹੈ। ਔਰ ਇਸ ਵਕਤ ਅਗਰ ਮੈਂ ਖੁਦ ਇਹ ਇਸ ਟੋਏ ਦੇ ਅੰਦਰ ਖੜ ਜਾਵਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਗਹਿਰਾ ਇਹ ਟੋਇਆ ਹੈ ਕਿ ਇੱਥੇ ਅਗਰ ਕੋਈ ਵੀ ਵਹੀਕਲ ਅਗਰ ਆਂਦਾ ਤਾਂ ਉਹਨੂੰ ਕਿੰਨਾ ਨੁਕਸਾਨ ਹੋ ਸਕਦਾ ਹੈ ਔਰ ਕਿੰਨੀਆਂ ਉਹਦੇ ਸੱਟਾਂ ਲੱਗ ਸਕਦੀਆਂ ਨੇ। ਲੇਕਿਨ ਇਧਰਲੇ ਪਾਸੇ ਬੈਰੀਕੇਡਿੰਗ ਕਰਕੇ ਕੋਸ਼ਿਸ਼ ਕੀਤੀ ਗਈ ਹੈ, ਮਿੱਟੀ ਸੁੱਟ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਚਾਇਆ ਜਾ ਸਕੇ। ਲੇਕਿਨ ਭਾਮੀਆਂ ਵਾਲਾ ਏਰੀਆ ਸੜਕ, ਪੌਸ਼ ਏਰੀਏ ਦੀ ਸੜਕ ਪੂਰੀ ਤਰ੍ਹਾਂ ਨਾਲ ਪਾਣੀ ਦੇ ਨਾਲ ਭਰ ਚੁੱਕੀ ਹੈ ਔਰ ਇੱਧਰ ਬੱਤੀ ਸੈਕਟਰ ਵਾਲਾ ਏਰੀਆ ਵੀ ਪੂਰੀ ਤਰ੍ਹਾਂ ਪਾਣੀ ਦੀ ਚਪੇਟ 'ਚ ਹੈ। ਟ੍ਰੈਫਿਕ ਪੁਲਿਸ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਪੰਜ ਕਿਲੋਮੀਟਰ ਤੱਕ ਲੰਬਾ ਜਾਮ ਹੈ, ਕਿਉਂਕਿ ਇੱਥੋਂ ਸਮਰਾਲਾ ਚੌਕ ਦੀ ਗੱਲ ਕਰਾਂ, ਦੂਜੇ ਪਾਸਿਓਂ ਚੰਡੀਗੜ੍ਹ ਰੋਡ ਦੀ ਗੱਲ ਕਰਾਂ, ਤਾਂ ਦੋਨਾਂ ਨੂੰ ਮਿਲਾ ਕੇ ਤਕਰੀਬਨ ਪੰਜ ਕਿਲੋਮੀਟਰ ਦਾ ਏਰੀਆ ਬਣਦਾ ਹੈ ਜੋ ਇਸ ਵਕਤ ਜਾਮ ਦੀ ਚਪੇਟ ਦੇ ਵਿੱਚ ਆ ਚੁੱਕਿਆ ਹੈ। ਬਰਸਾਤ ਬੇਸ਼ੱਕ ਹਲੇ ਰੁਕੀ ਹੋਈ ਹੈ, ਪਾਣੀ ਦੀ ਨਿਕਾਸੀ ਜਿਹੜੀ ਹੈ, ਕਿਹਾ ਜਾ ਰਿਹਾ ਹੈ ਕਿ ਛੇ ਸੌ ਮਿਲੀਲੀਟਰ ਪਰ ਸੈਕਿੰਡ ਦੇ ਹਿਸਾਬ ਨਾਲ ਅਸੀਂ ਨਿਕਾਸੀ ਕਰਦੇ ਹਾਂ, ਪਰ ਕੀ ਮਾਮੂਲੀ ਬਰਸਾਤ ਇਸ ਪਾਣੀ ਨੂੰ ਕੱਢਣ ਦੇ ਵਿੱਚ ਸਮਰੱਥ ਨਹੀਂ ਹੈ। ਐਸਡੀਓ, ਜੇਈਜ਼ ਮਹਿਕਮੇ ਦੇ ਸਾਰੇ ਇੱਥੇ ਮੌਜੂਦ ਨੇ। ਕੋਸ਼ਿਸ਼ ਲਗਾਤਾਰ ਜਾਰੀ ਹੈ ਕਿ ਇਸ ਤੋਂ ਜਿਹੜਾ ਨਿਜਾਤ ਪਾਇਆ ਜਾ ਸਕੇ। ਐਸਡੀਓ ਸਾਹਿਬ, ਕੋਸ਼ਿਸ਼ ਲਗਾਤਾਰ ਜਾਰੀ ਹੈ ਕਿ ਇਹ ਪਾਣੀ ਜਿਹੜਾ ਕੱਢਿਆ ਜਾਵੇ?
ਹਾਂਜੀ, ਪਾਣੀ ਤਾਂ ਜੀ ਸਾਡਾ ਆਟੋਮੇਸ਼ਨ ਕੰਪਲੀਟ ਆ। ਜਿਹੜਾ ਪਾਣੀ ਆਇਆ, ਮੀਂਹ ਰੁਕ ਗਿਆ, ਤੁਸੀਂ ਉਧਰ ਨੂੰ ਝਾਤ ਮਾਰੋ, ਜਿਹੜਾ ਰੋਡ ਤੇ ਨੂੰ ਪਾਣੀ ਗਿਆ ਉਹ ਪੰਜਾਹ ਪਰਸੈਂਟ ਖਾਲੀ ਹੋ ਗਿਆ, ਅਗਲੇ ਇੱਕ ਘੰਟੇ 'ਚ ਸੌ ਪਰਸੈਂਟ ਖਾਲੀ ਹੋ ਜਾਣਾ।
ਯਾਨੀ ਕਿ ਤਿਆਰੀ ਪੂਰੀ ਹੈ ਔਰ ਮਸ਼ੀਨਰੀ ਦਾ ਵੀ ਇਸਤੇਮਾਲ ਕੀਤਾ ਜਾ ਰਿਹਾ ਹੈਗਾ।
ਉਹ ਹੈਗਾ ਜੀ ਸਾਡੇ ਕੋਲ ਰਾਊਂਡ ਦਾ ਕਲੌਕ, ਬਰਸਾਤਾਂ 'ਚ ਚੌਵੀ ਘੰਟੇ ਫਲੱਡ ਕੰਟਰੋਲ ਯੂਨਿਟ ਬਣਿਆ ਹੋਇਆ। ਸਾਡੇ ਅਲੱਗ-ਅਲੱਗ ਸ਼ਹਿਰ 'ਚ ਵੱਖੋ ਵੱਖਰੇ ਤੌਰ ਤੇ ਯੂਨਿਟ ਬਣੇ ਹੋਏ ਨੇ। ਕਾਰਪੋਰੇਸ਼ਨ ਦਾ ਸਟਾਫ ਚੌਵੀ ਘੰਟੇ ਲਈ ਇਸ ਚੀਜ਼ ਲਈ ਹਾਜ਼ਰ ਆ। ਅਸੀਂ ਸਬ ਡਿਵੀਜ਼ਨ ਲੈਵਲ ਤੇ, ਡਿਵੀਜ਼ਨ ਲੈਵਲ ਤੇ, ਜ਼ੋਨ ਲੈਵਲ ਤੇ ਸਾਰਾ ਸਿਸਟਮ ਸਾਡੇ ਕੋਲ ਪ੍ਰਬੰਧ ਆ। ਜੇ ਕੋਈ ਫਲੱਡ ਦੀ ਸਥਿਤੀ ਆਉਂਦੀ ਆ, ਸਾਡੇ ਕੋਲ ਦਸ ਹਜ਼ਾਰ ਬੋਰੀ ਸਾਡੇ ਜ਼ੋਨ ਲੈਵਲ ਤੇ ਇਕੱਠੀ ਬਣਾ ਕੇ ਰੱਖੀ ਹੋਈ ਆ, ਮਿੱਟੀ ਦੀ ਭਰੀ ਹੋਈ ਆ, ਰੇਤੇ ਨਾਲ ਭਰੀ ਹੋਈ ਆ, ਤੇ ਹੋਰ ਵੀ ਵੱਖ-ਵੱਖ ਤਰ੍ਹਾਂ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ।
ਤੁਹਾਨੂੰ ਦੱਸ ਦਈਏ, ਨਹਾਈ ਐਨਐਚਆਈ ਦਾ ਵੀ ਏਰੀਆ ਬਣਦਾ, ਗਲਾਡਾ ਦਾ ਵੀ ਬਣਦਾ, ਨਗਰ ਨਿਗਮ ਦਾ ਵੀ ਬਣਦਾ। ਇਹ ਤਿੰਨਾਂ ਮਹਿਕਮਿਆਂ ਦੀ ਜ਼ਿੰਮੇਵਾਰੀ ਹੈ, ਲੇਕਿਨ ਉਸ ਦੇ ਬਾਵਜੂਦ ਸਿਰਫ ਕਾਰਪੋਰੇਸ਼ਨ ਜੋ ਹੈ ਆਪਣੀ ਡਿਊਟੀ ਨਿਭਾਉਂਦੀ ਹੋਈ ਨਜ਼ਰ ਆ ਰਹੀ ਹੈ। ਔਰ ਸਭ ਤੋਂ ਬੜੀ ਗੱਲ, ਇੱਥੇ ਸਿਰਫ ਸਟ੍ਰੋਮ ਸੀਵਰੇਜ ਦਾ ਜਿਹੜਾ ਪਾਣੀ ਬਰਸਾਤੀ ਜਿਹਨੂੰ ਆਪਾਂ ਕਹਿ ਦਿੰਦੇ ਆ ਉਹੀ ਨਹੀਂ ਆਂਦਾ, ਬਲਕਿ ਘਰਾਂ ਦਾ ਡੋਮੈਸਟਿਕ ਔਰ ਇੰਡਸਟਰੀਅਲ ਪਾਣੀ ਵੀ ਇਸ ਸੀਵਰੇਜ ਦੇ ਵਿੱਚ ਡਿੱਗਦਾ ਹੈਗਾ, ਜਿਸ ਤੋਂ ਬਾਅਦ ਇਹ ਹੜ੍ਹ ਵਾਲੀ ਸਥਿਤੀ ਜਿਹੜੀ ਹੈ ਘਰਾਂ ਦੇ ਅੰਦਰ ਬਣ ਜਾਂਦੀ ਹੈ। ਜਿਹੜੇ ਲੋਕ ਨੇ ਉਹਨਾਂ ਨੂੰ ਕਿੰਨੀ ਦਿੱਕਤ ਆਉਂਦੀ ਹੈ, ਗੱਲਬਾਤ ਕਰ ਲੈਂਦੇ ਆ। ਵੀਰਾ ਜੀ, ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈਗਾ?
ਭਾਜੀ, ਇੱਥੇ ਤਾਂ ਬਹੁਤ ਜ਼ਿਆਦਾ ਦਿੱਕਤ ਹੈ। ਜਦੋਂ ਵੀ ਬਾਰਿਸ਼ ਆਉਂਦੀ ਹੈ, ਇਹ ਇੱਥੇ ਇਹ ਖੱਡਾ ਹੁੰਦਾ ਹੀ ਹੁੰਦਾ, ਜਾਂ ਇੱਧਰਲਾ ਸੀਵਰੇਜ ਟੁੱਟ ਜਾਂਦਾ ਜਾਂ ਇੱਧਰਲਾ ਸੀਵਰੇਜ ਟੁੱਟ ਜਾਂਦਾ। ਘੱਟੋ ਘੱਟ ਤਿੰਨ ਮਹੀਨੇ ਹੋ ਗਏ ਜੀ, ਇਹਦਾ ਕੋਈ ਹੱਲ ਨਹੀਂ ਹੋ ਰਿਹਾ। ਇਹ ਜਿੰਨਾ ਪਾਣੀ ਭਰਦਾ ਇੱਥੇ, ਜਦੋਂ ਬਾਰਿਸ਼ ਹੋ ਗਈ ਇਹਨੂੰ ਟੁੱਟਣਾ ਹੀ ਟੁੱਟਣਾ ਹੈ। ਇਹ ਜਦੋਂ ਟੁੱਟ ਗਿਆ, ਲੋਕਾਂ ਨੂੰ ਇੰਨੀ ਪਰੇਸ਼ਾਨੀ। ਪਾਣੀ ਦੇਖੋ ਜੀ ਕਿੰਨਾ ਜ਼ਿਆਦਾ ਆਇਆ ਹੋਇਆ। ਇਹ ਹਰ ਵਾਰ ਇਹ ਗੱਟਰ ਦਾ ਪਾਣੀ ਲੋਕਾਂ ਦੇ ਪੈਰਾਂ ਤੇ, ਗੱਡੀਆਂ ਤੇ, ਕਿਤੇ ਕਿਤੇ ਆਉਣ ਜਾਣ ਵਾਲੇ ਟੂ ਵੀਲਰਾਂ ਦੇ ਉੱਤੇ ਜ਼ਿਆਦਾ ਦਿੱਕਤ ਦਾ ਸਾਹਮਣਾ ਬਣਨਾ ਪੈ ਰਿਹਾ।
ਗੌਰਵ ਜੀ, ਕਿੰਨੀ ਕੁ ਦਿੱਕਤ ਆਈ ਤੁਹਾਨੂੰ ਇੱਥੇ?
ਬਹੁਤ ਬੁਰਾ ਹਾਲ ਹੈ ਜੀ।
ਔਰ ਹਮੇਸ਼ਾ ਬਰਸਾਤਾਂ ਦੇ ਵਿੱਚ ਇੱਥੇ ਤਿਆਰੀ ਜਿਹੜੀ ਆ ਆਪਾਂ ਕਹਿ ਦਿੰਦੇ ਆ ਹਰ ਵਾਰ।